ਤੁਹਾਨੂੰ ਦੱਸ ਦਈਏ ਕਿ ਇੱਕ ਵਾਰੀ ਫੇਰ ਤੋਂ ਕਾਲਾ ਕੱਛਾ ਗਰੋਹ ਜਿਹੜਾ ਹੈ ਉਹ ਸਕਰੀय ਹੋ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਘਰਾਂ ਦੇ ਤਾਲੇ ਤੋੜ ਕੇ ਤਾਂ ਕੀਮਤੀ ਸਮਾਨ ਲੁੱਟ ਕੇ ਲੈ ਜਾਂਦੇ ਨੇ। ਤਾਂ ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਲੋਕ, ਆਓ ਤੁਹਾਨੂੰ ਵੀ ਦੱਸਦੇ ਹਾਂ।
ਮੋਦੀ ਜੀ, ਕਿਸ ਤਰ੍ਹਾਂ ਦਾ ਮਾਹੌਲ ਹੈ ਕਿ ਜਿਹੜੇ ਨੌਜਵਾਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਚੋਰੀ ਦਾ?
ਪਤਾ ਤੁਹਾਨੂੰ ਦੇਖ ਲਓ, ਤਾਜੀ ਟੁੱਟੀ ਹੋਈ ਹੈ।
ਮਾਹੌਲ ਤਾਂ ਦੇਖੋ ਜੀ, ਜਿਹੜੀ ਵੀਡੀਓ ਸਭ ਨੇ ਦੇਖੀ ਹੈ, ਵਾਇਰਲ ਹੋਈ ਹੈ, ਇੱਕ ਖੌਫਨਾਕ ਹੀ ਨਜ਼ਰ ਆ ਰਿਹਾ ਹੈ ਉਹ ਦੇਖਦੇ ਹੁੰਦੇ। ਬਾਕੀ ਚਲੋ ਮੁਹੱਲਾ ਮੇਰਾ ਆਪਣਾ ਮੁਹੱਲਾ ਹੈ, ਰਾਮ ਬਸਤੀ ਹੈ, ਸਾਡਾ ਹਰੇੜੀ ਰੋਡ ਹੈ। ਸਾਰੇ ਅਸੀਂ ਇਹੀ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਵੱਲੋਂ ਵੀ ਸਾਥ ਮਿਲੇ ਔਰ ਜਿਹੜੇ ਵੀ ਰੋਡ ਤੇ ਸਾਡੇ ਦੁਕਾਨਦਾਰ ਵੀਰ ਭਾਈ ਨੇ, ਅਸੀਂ ਇੱਥੇ ਚਾਹੁੰਦੇ ਹਾਂ ਵੀ ਸਾਰੇ ਏਕਤਾ ਰੱਖਣ, ਏਕਤਾ ਰੱਖ ਕੇ ਅਸੀਂ ਪ੍ਰਸ਼ਾਸਨ ਦਾ ਸਾਥ ਲੈ ਕੇ ਇਸ ਚੀਜ਼ ਨੂੰ ਨਕੇਲ ਪਾ ਸਕੀਏ।
ਜੇ ਗੱਲ ਕਰੀਏ ਪ੍ਰਸ਼ਾਸਨ ਦੀ, ਪ੍ਰਸ਼ਾਸਨ ਨੂੰ ਮਿਲੇ ਹੋ, ਕੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਬਿਲਕੁਲ ਜੀ, ਪ੍ਰਸ਼ਾਸਨ ਵੱਲੋਂ ਅਸੀਂ ਪਰਸੋਂ ਐਸਐਚਓ ਸਾਹਿਬ ਨਾਲ ਡੀਐਸਪੀ ਦੀ ਹਦਾਇਤ ਤੇ ਅਸੀਂ ਮੀਟਿੰਗ ਵੀ ਰੱਖੀ ਹੈ। ਉਹਨਾਂ ਨੇ ਸਾਨੂੰ ਭਰੋਸਾ ਪੂਰਾ ਦਿੱਤਾ ਹੈ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ। ਉਸ ਤੋਂ ਬਾਅਦ ਰਾਤ ਦੇ ਟਾਈਮ ਸਾਡੇ ਕੋਲੇ ਉਹਨਾਂ ਦੇ ਤਿੰਨ ਵਾਰ ਗੱਡੀ ਦਾ ਰਾਉਂਡ ਲੱਗਦਾ ਰਾਤ ਨੂੰ ਪੁਲਿਸ ਦਾ, ਖੁਦ ਐਸਐਚਓ ਸਾਹਿਬ ਆਪ ਰਾਉਂਡ ਲਾਉਂਦੇ ਆ। ਔਰ ਉਸ ਤੋਂ ਬਾਅਦ ਜਿਹੜਾ ਹੈ ਸਾਨੂੰ ਪ੍ਰਸ਼ਾਸਨ ਨੇ ਦਿੱਤਾ ਹੈ ਹੌਸਲਾ, ਔਰ ਉਹਦੇ ਵਿੱਚੋਂ ਜਿਹੜੇ ਛੇ ਬੰਦੇ ਸੀਗੇ ਉਹਦੇ ਵਿੱਚੋਂ ਚਾਰ ਬੰਦੇ ਅਰੈਸਟ ਹੋਏ ਨੇ, ਜਦਕਿ ਦੋ ਵਿੱਚੋਂ ਭੱਜੇ ਨੇ। ਉਹਨਾਂ ਦੀ ਕੱਲ ਭੱਜਦਿਆਂ ਦੀ ਵੀਡੀਓ ਵੀ ਇੱਕ ਵਾਇਰਲ ਹੋਈ ਹੈ ਪ੍ਰੀਤਨਗਰ ਦੀ, ਤੇ ਇਸ ਟਾਈਮ ਵੀ ਉਹ ਬੰਦੇ ਥਾਣੇ 'ਚ ਵੀ ਨੇ। ਕੱਲ ਵੀ ਉਹਨਾਂ ਦੀ ਪਹਿਚਾਣ ਵੀ ਕੀਤੀ ਗਈ ਹੈ, ਰਾਤ ਉਹ ਸੀਆਈਏ ਸਟਾਫ ਵੀ ਲਿਜਾਏ ਗਏ ਨੇ। ਸਾਨੂੰ ਸਾਥ ਮਿਲਿਆ ਜਿੰਨੀ ਕੁ ਅਸੀਂ ਮੰਗ ਸਾਡੀ ਅਸੀਂ ਅੱਗੇ ਵੀ ਰੱਖਦੇ ਹਾਂ। ਮੈਂ ਇਹੀ ਚਾਹੁੰਦੀ ਹਾਂ, ਮੈਂ ਵੀ ਕੋਸ਼ਿਸ਼ ਕਰੂੰਗੀ ਐਮਐਲਏ ਦੇ ਜ਼ਰੀਏ, ਸਾਡੇ ਐਮਐਲਏ ਸਾਹਿਬਾਨ ਦੇ ਜ਼ਰੀਏ ਮੈਂ ਕੋਸ਼ਿਸ਼ ਕਰੂੰਗੀ ਵੀ ਡੀਸੀ ਸਾਹਿਬਾਨ ਵੱਲੋਂ ਅਸੀਂ ਇੱਕ ਐਪਲੀਕੇਸ਼ਨ ਦੇਵਾਂਗੇ। ਉਹਨਾਂ ਵੱਲੋਂ ਵੀ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇੱਕ ਸਰਕਾਰੀ ਤੌਰ ਤੇ ਇੱਕ ਗਾਰਡ ਦਾ ਪ੍ਰਬੰਧ ਕੀਤਾ ਜਾਵੇ। ਫਿਲਹਾਲ।
ਹਰਜੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਦੋਂ ਵਾਰਦਾਤ ਹੋ ਜਾਂਦੀ ਉਸ ਤੋਂ ਬਾਅਦ ਹੀ ਪ੍ਰਸ਼ਾਸਨ ਜਾਂ ਸਰਕਾਰਾਂ ਜਾਗਦੀਆਂ ਨੇ, ਕਿਉਂ ਨਹੀਂ ਉਸ ਤੋਂ ਪਹਿਲਾਂ ਕੋਈ ਅਰੇਂਜਮੈਂਟ ਕੀਤਾ ਜਾਂਦਾ?
ਨਹੀਂ, ਇਹ ਬਿਲਕੁਲ ਤੁਹਾਡਾ ਪੁਆਇੰਟ ਜਾਇਜ਼ ਹੈ ਜੀ। ਕਿਤੇ ਨਾ ਕਿਤੇ ਪਹਿਲਾਂ ਜਿਹੜੇ ਆ ਉਹ ਜਿਹੜੇ ਜ਼ਰੂਰੀ ਮਾਪਦੰਡ ਨੇ ਉਹ ਪੂਰੇ ਕਰ ਲੈਣੇ ਚਾਹੀਦੇ ਨੇ, ਪਰ ਫਿਲਹਾਲ ਦੀ ਜਿਹੜੀ ਸਥਿਤੀ ਹੈ ਸਾਡੇ ਸਮਾਜ ਦੇ ਉੱਪਰ ਚ ਉਹ ਹੈ ਕਿ ਜੇ ਵਾਰਦਾਤ ਤੋਂ ਬਾਅਦ ਐਕਸ਼ਨ ਲਿਆ ਜਾ ਸਕੇ, ਅਸੀਂ ਉਹਨੂੰ ਵੀ ਬਹੁਤ ਵੱਡੀ ਗੱਲ ਸਮਝ ਰਹੇ ਹਾਂ, ਕਿਉਂਕਿ ਸਾਡਾ ਸਮਾਜ ਦਾ ਢਾਂਚਾ ਹੀ ਇੰਨਾ ਗਲ ਚੁੱਕਿਆ।
ਕਿਸ ਤਰ੍ਹਾਂ ਦੇਖ ਰਹੇ ਹਾਂ ਕਿ ਜਿਹੜੇ ਮਾਹੌਲ, ਜਿਹੜੇ ਇੱਥੋਂ ਦੇ ਵਾਸੀ ਆ, ਉਹਨਾਂ ਦੇ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਕੁਝ ਨੌਜਵਾਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੇ ਚੋਰੀ ਕਰਨ ਦੇ ਇਰਾਦੇ ਨਾਲ ਕੰਧ ਟੱਪ ਰਹੇ ਨੇ।
ਨਹੀਂ ਇਕੱਲੇ ਸਰ ਇਸ ਬਸਤੀ ਦੇ ਨਹੀਂ, ਪੂਰੇ ਸ਼ਹਿਰ ਦੇ ਅੰਦਰ ਹੀ ਦਹਿਸ਼ਤ ਦਾ ਮਾਹੌਲ ਹੈ। ਕਾਰਨ ਕੀ ਹੈ? ਕਿਉਂਕਿ ਅੱਜ ਕੱਲ੍ਹ ਸੋਸ਼ਲ ਯੁੱਗ ਹੈ, ਇਹ ਵੀਡੀਓ ਸਾਰੇ ਸ਼ਹਿਰ ਦੇ ਵਿੱਚ ਹੀ ਪਹੁੰਚ ਚੁੱਕੀ ਹੈ। ਹਰ ਘਰ ਚਿੰਤਤ ਹੈ, ਖਾਸ ਤੌਰ ਤੇ ਜਿਹਨਾਂ ਘਰਾਂ 'ਚ ਮੀਆਂ ਬੀਬੀ ਰਹਿੰਦੇ ਨੇ ਜਾਂ ਇਕੱਲਾ ਕਹਿਰਾ ਪਰਿਵਾਰ ਆਪਾਂ ਜਾਣਦੇ ਹਾਂ ਅੱਜ ਕੱਲ੍ਹ, ਉਹਨਾਂ ਦੇ ਹਰ ਇੱਕ ਦੇ ਅੰਦਰ ਮਨ ਦੇ ਅੰਦਰ ਜੇ ਖੌਫ ਹੈ ਕਿ ਅਸੀਂ ਕਿਵੇਂ ਸੁਰੱਖਿਅਤ ਹਾਂ।
ਕੁਐਸਚਨ ਮਾਰਕ ਸਾਡਾ ਜਿਹੜਾ ਹੈ ਉਹ ਪ੍ਰਸ਼ਾਸਨ ਦੇ ਉੱਪਰ ਵੀ ਆ ਗਿਆ ਕਿ ਕਿਵੇਂ ਪ੍ਰਸ਼ਾਸਨ ਸਾਡੀ ਸੁਰੱਖਿਆ ਕਰ ਸਕਦਾ ਹੈ। ਬਾਕੀ ਮੈਂ ਤਾਂ ਬਾਰ-ਬਾਰ ਇਹੀ ਅਪੀਲ ਕਰਦਾ ਕਿ ਇਕਜੁੱਟਤਾ ਦਿਖਾਓ, ਜਿਵੇਂ ਆਪਾਂ ਠੀਕਰੀ ਪਹਿਰੇ ਦਾ ਪ੍ਰਬੰਧ ਪਹਿਲਾਂ ਕਰਦੇ ਸੀ ਰੋਡਾਂ ਦੇ ਉੱਪਰ, ਕਿਉਂਕਿ ਪ੍ਰਸ਼ਾਸਨ ਤੋਂ ਕਿੰਨੀ ਕੁ ਉਮੀਦ ਅਸੀਂ ਕਰ ਸਕਦੇ, ਕਿੰਨੀ ਕੁ ਸਾਡੀ ਮਦਦ ਕਰ ਸਕਦਾ ਸੀ, ਬਾਖੂਬੀ ਜਾਣਦੇ ਹਾਂ। ਪਰ ਸਾਨੂੰ ਆਪਣੇ ਪੱਧਰ ਤੇ ਵੀ ਰੋਡ ਵਾਲਿਆਂ ਨੂੰ, ਮੁਹੱਲੇ ਵਾਲਿਆਂ ਨੂੰ ਇਕੱਠੇ ਹੋ ਕੇ ਇਹ ਬੁਰਾਈ ਹੈ ਜਿਹੜੀ ਇਹਦੇ ਖਿਲਾਫ ਖੜਨ ਦੀ ਲੋੜ ਹੈ।
ਇੱਕ ਰਾਮ ਬਸਤੀ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਛੇ ਬੰਦੇ ਕੰਧ ਟੱਪ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਇਸ ਸੰਬੰਧੀ ਕੋਈ ਮਾੜੇ ਅਨਸਰ ਜੋ ਹੈਗੇ ਨੇਗੇ ਅਹ ਘੁੰਮ ਰਹੇ ਨੇ ਰਾਤ ਨੂੰ, ਤੋਂ ਅਸੀਂ ਵੀ ਮਗਰ ਲੱਗੇ ਹੋਏ ਇਹਨਾਂ ਦੇ। ਸਾਡੀ ਰਾਤ ਦੀਆਂ ਜਿਹੜੀਆਂ ਗਸ਼ਤਾਂ ਵੀ ਵਧਾਤੀਆਂ ਸੀ ਨੇ, ਠੀਕ ਹੈ ਨਾ, ਪਰ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ। ਫਿਰ ਵੀ ਅਸੀਂ ਇਹਨਾਂ ਜਿਹੜੇ ਇਸ ਗਰੋਹ ਨੂੰ ਅਸੀਂ ਜਲਦੀ ਤੋਂ ਜਲਦੀ ਫੜ ਲਾਂਗੇ।